ਰਹੀ ਔਰ ਭਗਵੰਤ ਮਾਨ ਜੀ ਦੀ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਕੇਵਲ ਚਾਲੀ ਕਰੋੜ ਰੁਪਏ ਦੀ ਜ਼ਮੀਨ ਉਹਨਾਂ ਨੇ ਦੇਣੀ ਸੀ। ਅਧਿਕਰਨ ਕਰਨ ਦਾ ਜਿਹੜਾ ਡਿਊਟੀ ਹੈ, ਉਹ ਹੁੰਦੀ ਹੈ ਸਟੇਟ ਗਵਰਨਮੈਂਟ ਦੀ। ਤਿੰਨ ਸੌ ਕਰੋੜ ਤੇ ਆ ਗਿਆ, ਹਲੇ ਹੋਰ ਵੀ ਆਣਾ ਸੀ, ਆਏਗਾ, ਪਰ ਇਹਨਾਂ ਨੇ ਜ਼ਮੀਨ ਦੇਣੀ ਸੀ, ਪਰ ਚਾਲੀ ਕਰੋੜ ਰੁਪਏ ਦੀ ਜ਼ਮੀਨ ਕਿਤੇ ਬੀਜੇਪੀ ਕ੍ਰੈਡਿਟ ਨਾ ਲੈ ਜਾਏ, ਕਿਤੇ ਮੋਦੀ ਸਾਹਿਬ ਕ੍ਰੈਡਿਟ ਨਾ ਲੈ ਜਾਣ, ਇਹਨਾਂ ਨੇ ਜ਼ਮੀਨ ਦਾ ਅਧਿਕਰਨ ਨਹੀਂ ਕੀਤਾ। ਹਾਲਾਂਕਿ ਸੋਸ਼ਲ ਇੰਪੈਕਟ ਅਸੈਸਮੈਂਟ, ਜਿਹੜੀ ਕਿ ਐਸ ਆਈ ਏ ਜ਼ਮੀਨ ਦਾ ਪੂਰਾ ਡਾਟਾ ਦੇ ਚੁੱਕੀ ਹੈ, ਕਿੰਨੇ ਹੈਕਟੇਅਰ ਜ਼ਮੀਨ ਜਿਹੜੀ ਹੈ ਉਹ ਲੈਣੀ ਹੈ ਔਰ ਉਹਦਾ ਬੜਾ ਵੱਡਾ ਮੁਆਵਜ਼ਾ ਮਿਲਣਾ ਹੈ, ਬੜਾ ਖੁਸ਼ੀ ਦੇ ਨਾਲ ਪ੍ਰੋਜੈਕਟ ਲਈ ਜ਼ਮੀਨ ਮਿਲਦੀ ਹੈ, ਪਰ ਇਹਨਾਂ ਨੇ ਚਾਲੀ ਕਰੋੜ ਰੁਪਏ ਨਹੀਂ ਖਰਚੇ। ਕੀ ਹੁੰਦੇ ਨੇ ਪੰਜਾਬ ਸਰਕਾਰ ਲਈ ਚਾਲੀ ਕਰੋੜ ਰੁਪਏ? ਨਾ ਕਾਂਗਰਸ ਨੇ ਖਰਚੇ, ਨਾ ਆਮ ਆਦਮੀ ਪਾਰਟੀ ਨੇ ਖਰਚੇ। ਤੇ ਅੱਜ ਇਹਦਾ ਫਾਇਦਾ ਕੀ ਹੈ ਕਿ ਜਿੱਥੇ ਅੰਮ੍ਰਿਤਸਰ ਤੋਂ ਫਿਰੋਜ਼ਪੁਰ ਦਾ ਰਸਤਾ ਜਿਹੜਾ ਰੇਲਵੇ ਦਾ, ਉਹ ਬੱਤੀ ਕਿਲੋਮੀਟਰ ਘਟ ਜਾਏਗਾ, ਉੱਥੇ ਹੀ ਅੰਮ੍ਰਿਤਸਰ ਤੋਂ ਮੁੰਬਈ ਦਾ ਰਸਤਾ ਜਿਹੜਾ ਹੈਗਾ, ਉਹ ਲਗਭਗ ਦੋ ਸੌ ਚਾਲੀ ਕਿਲੋਮੀਟਰ ਉਹ ਘਟ ਜਾਏਗਾ। ਇਹਦਾ ਮਤਲਬ ਅੰਮ੍ਰਿਤਸਰ ਤੋਂ ਮੁੰਬਈ ਜਾਣ ਦੇ ਵਿੱਚ ਪੰਜ ਘੰਟੇ ਦਾ ਸਫ਼ਰ ਘੱਟ ਹੋ ਜਾਏਗਾ। ਇਹ ਇਸ ਰੇਲਵੇ ਲਿੰਕ ਦਾ ਲਾਭ ਹੈ। ਤੇ ਉਸ ਲਿਹਾਜ਼ ਦੇ ਨਾਲ ਅੱਜ ਸਾਡੀ ਉਹ ਸਰਕਾਰ ਨੇ ਉਪਰਾਲਾ ਕੀਤਾ ਹੈ, ਮੋਦੀ ਸਾਹਿਬ ਨੇ, ਅਸ਼ਵਨੀ ਵੈਸ਼ਨਵ ਜੀ ਨੇ, ਬਿੱਟੂ ਜੀ ਨੇ, ਔਰ ਮੈਂ ਪੁਰਾਣੇ ਮੰਤਰੀਆਂ ਨੂੰ ਵੀ ਧੰਨਵਾਦ ਕਰਾਂਗਾ, ਸੁਰੇਸ਼ ਪ੍ਰਭੂ ਜੀ ਨੂੰ ਵੀ ਔਰ ਪਿਊਸ਼ ਗੋਇਲ ਜੀ ਨੂੰ ਵੀ, ਕਿ ਉਹਨਾਂ ਦੇ ਉਪਰਾਲੇ ਦੇ ਨਾਲ ਇਹ ਪ੍ਰੋਜੈਕਟ ਹੁਣ ਨੇਪਰੇ ਚੜਨ ਜਾ ਰਿਹਾ ਹੈ। ਕੱਲ ਇਹਦੀ ਘੋਸ਼ਣਾ ਰਵਨੀਤ ਸਿੰਘ ਬਿੱਟੂ ਜੀ ਨੇ ਕਰ ਦਿੱਤੀ ਹੈ। ਤੇ ਮੈਂ ਸਮਝਦਾ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਨੂੰ ਆਪਣਾ ਆਤਮ ਚਿੰਤਨ ਕਰਨਾ ਚਾਹੀਦਾ ਹੈ ਕਿ ਜਦੋਂ ਅਸੀਂ ਕੁਰਸੀ ਤੇ ਆ ਜਾਂਦੇ ਆ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਲੋਕਾਂ ਦੀ ਭਲਾਈ ਜੇ ਕਿੱਥੇ ਹੈ। ਤੁਸੀਂ ਸੋਚੋ, ਦੋ ਹਜ਼ਾਰ ਸੋਲਾਂ ਵਿੱਚ ਸ਼ੁਰੂ ਹੋ ਗਿਆ ਹੁੰਦਾ ਤੇ ਅੱਜ ਅਸੀਂ ਇਹਦਾ ਲਾਭ ਉਠਾਉਂਦੇ ਹੁੰਦੇ। ਸੋ ਅੱਜ ਦੇਰ ਆਏ ਦਰੁਸਤ ਆਏ। ਸੋ ਪੰਜਾਬ ਸਰਕਾਰ ਨੂੰ ਵੀ ਮੈਂ ਕਹਾਂਗਾ, ਭਗਵੰਤ ਮਾਨ ਜੀ ਨੂੰ, ਕਿ ਰਾਜਨੀਤੀ ਤੋਂ ਉੱਪਰ ਉੱਠੋ ਭਗਵੰਤ ਮਾਨ ਜੀ, ਸਰਕਾਰਾਂ ਹਮੇਸ਼ਾ ਨਹੀਂ ਰਿਹਾ ਕਰਦੀਆਂ, ਯਾਦਾਂ ਰਹਿ ਜਾਂਦੀਆਂ। ਸੋ ਉਸ ਕਰਕੇ ਇਹਦੇ 'ਚ ਵਿਘਨ ਨਾ ਕੋਈ ਪਾਣਾ, ਹੁਣ ਨਾ ਕੋਈ ਵਿਘਨ ਪਾਣਾ ਤੇ ਇਹ ਲੋਕਾਂ ਨੂੰ ਸਮਰਪਿਤ ਹੋਣ ਦੇਣਾ, ਇਹੀ ਮੈਂ ਅੱਜ ਰਿਕੁਐਸਟ ਕਰਨਾ। ਔਰ ਮੈਂ ਪੱਤਰਕਾਰ ਬੰਧੂਆਂ ਦਾ, ਸਾਰੀ ਸਮਾਜਿਕ ਸੰਸਥਾਵਾਂ ਦਾ ਬਹੁਤ ਧੰਨਵਾਦੀ ਹਾਂ ਕਿ ਇਸ ਸੰਘਰਸ਼ ਜਿਨ੍ਹਾਂ ਨੇ ਸ਼ਵੇਤ ਮਲਿਕ ਦਾ ਸਾਥ ਦਿੱਤਾ, ਔਰ ਮੈਂ ਤੁਹਾਡਾ ਸਭ ਦਾ ਆਭਾਰੀ ਹਾਂ ਕਿ ਪੰਜਾਬ ਦੇ ਹਿੱਤ 'ਚ, ਅੰਮ੍ਰਿਤਸਰ ਦੇ ਹਿੱਤ 'ਚ ਇਹ ਲੜਾਈ ਅਸੀਂ ਅੱਜ ਜਿੱਤ ਲਈ ਹੈ। ਧੰਨਵਾਦ। ਐਨੀ ਇਹਦੇ ਇਲਾਵਾ ਮੈਂ ਹੋਰ ਦੱਸਣਾ ਚਾਹਨਾ ਕਿ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਨੂੰ ਮੈਂ ਐਮਪੀ ਬਣ ਕੇ ਵਰਲਡ ਕਲਾਸ ਬਣਾਇਆ। ਛੇਹਰਟੇ ਦੇ ਰੇਲਵੇ ਸਟੇਸ਼ਨ ਤੇ ਸੱਤਰ ਕਰੋੜ ਰੁਪਏ ਲਾ ਕੇ ਇੱਕ ਨਵਾਂ ਆਧੁਨਿਕ ਰੇਲਵੇ ਸਟੇਸ਼ਨ ਬਣਾਇਆ। ਉਹਦੇ ਇਲਾਵਾ ਭੰਡਾਰੀ ਪੁਲ, ਜਿੱਥੇ ਕਿ ਟ੍ਰੈਫਿਕ ਜਾਮ ਲੱਗੇ ਹੁੰਦੇ ਸੀ, ਉਹ ਰੇਲਵੇ ਦਾ ਪੁਲ ਹੈ, ਉਹਨੂੰ ਨਵਾਂ ਭੰਡਾਰੀ ਪੁਲ ਬਣਾਇਆ। ਇੱਕ ਰੇਲਵੇ, ਆ ਜਾਓ ਜੀ, ਆ ਜਾਓ ਹਰਮਿੰਦਰ ਜੀ, ਇੱਕ ਰੇਲਵੇ ਓਵਰ ਬ੍ਰਿਜ ਬਣਾਇਆ ਜੀ, ਜਿਹੜਾ ਕਿ ਪੁਰਾਣੀ ਅੰਮ੍ਰਿਤਸਰ ਸ਼ਹਿਰ ਨੂੰ ਸਿਵਲ ਲਾਈਨ ਦੇ ਨਾਲ ਜੋੜਦਾ ਹੈ, ਜੋ ਸਮਰਪਿਤ ਹੈ ਅੰਮ੍ਰਿਤਸਰ ਨਿਵਾਸੀਆਂ ਨੂੰ। ਔਰ ਹੁਣ ਰੀਗੋ ਬ੍ਰਿਜ, ਜਿਹੜਾ ਕਿ ਬਹੁਤ ਚਰਮਰਾਈ ਹਾਲਤ ਵਿੱਚ ਸੀਗਾ, ਉਹ ਵੀ ਮੈਂ ਪਾਸ ਕਰਵਾਤਾ। ਰੀਗੋ ਬ੍ਰਿਜ ਤੇ ਕੰਮ ਚੱਲ ਰਿਹਾ ਹੈ ਔਰ ਬਹੁਤ ਜਲਦੀ ਇਹ ਰੀਗੋ ਬ੍ਰਿਜ ਵੀ ਅੰਮ੍ਰਿਤਸਰ ਨਿਵਾਸੀਆਂ ਨੂੰ ਸਮਰਪਿਤ ਹੋ ਜਾਏਗਾ। ਇੱਕ ਛੇਹਰਟੇ ਬੜੀ ਦਿੱਕਤ ਸੀਗੀ ਕਿ ਸਾਰਾ ਜਿਹੜਾ ਮਾਲ ਗੱਡੀਆਂ ਦਾ ਮਾਲ ਸੀ, ਉਹ ਛੇਹਰਟੇ ਅਨਲੋਡ ਹੁੰਦਾ ਸੀ, ਲੋਕ ਬਿਮਾਰ ਹੋ ਰਹੇ ਸੀ, ਕੈਂਸਰ ਹੋ ਰਿਹਾ ਸੀ ਲੋਕਾਂ ਨੂੰ। ਉਹ ਛੇਹਰਟੇ ਵਾਲਾ ਜਿਹੜਾ ਸੀਗਾ, ਉਹਨੂੰ ਬਾਰਡਰ ਦੇ ਨਜ਼ਦੀਕ ਸ਼ਿਫਟ ਕਰਵਾਇਆ ਔਰ ਅੱਜ ਛੇਹਰਟੇ ਦੇ ਵਿੱਚ ਕੋਈ ਅਨਲੋਡਿੰਗ ਜਿਹੜੀ ਹੈ ਨਹੀਂ ਹੁੰਦੀ, ਜਿਹਦੇ ਕਰਕੇ ਲੋਕਾਂ ਦੀ ਸਿਹਤ ਜਿਹੜੀ ਹੈ ਉਹਨੂੰ ਖਾਸੇ ਸ਼ਿਫਟ ਕਰਾਇਆ ਜੀ, ਉਹ ਅਨਲੋਡਿੰਗ ਵਾਲਾ ਜਿਹੜਾ ਸੀਗਾ। ਔਰ ਹੋਰ ਵੀ ਮੈਂ ਪਾਸ ਕਰਾ ਰੱਖੇ ਨੇ, ਜਿਹੜੇ ਕਿ ਭਗਵੰਤ ਮਾਨ ਜੀ ਦੀ ਸਰਕਾਰ ਤੇ ਕਾਂਗਰਸ ਸਰਕਾਰ ਦੇ ਸਹਿਯੋਗ ਨਾ ਮਿਲਣ ਕਰਕੇ ਅਟਕੇ ਹੋਏ ਨੇ। ਮੈਂ ਸ਼ਿਵਾਲੇ ਵਾਲਾ ਜਿਹੜਾ ਫਾਟਕ ਹੈ, ਜਿੱਥੇ ਲੋਕ ਘੰਟੇ ਫਸੇ ਰਹਿੰਦੇ ਨੇ, ਉਹ ਓਵਰਬ੍ਰਿਜ ਵੀ ਪਾਸ ਕਰਾਇਆ ਹੋਇਆ ਹੈ। ਮੈਂ ਵੱਲਾ ਫਾਟਕ ਜਿਹੜਾ ਹੈ, ਉਹ ਵੀ ਪਾਸ ਕਰਾਇਆ ਹੋਇਆ ਹੈ, ਜਿਹੜਾ ਕਿ ਅੱਜ ਪੰਜਾਬ ਸਰਕਾਰ ਦੇ ਕਰਕੇ ਨਹੀਂ ਬਣ ਪਾ ਰਿਹਾ, ਉਹ ਜਗ੍ਹਾ ਨਹੀਂ ਦੇ ਰਹੇ, ਭੂਮੀ ਨਹੀਂ ਦੇ ਰਹੇ। ਇੱਕ ਹੋਰ ਉਪਲਬਧੀ ਹੈ, ਵੇਰਕਾ ਜਿਹੜਾ ਓਵਰਬ੍ਰਿਜ ਹੈ, ਉੱਥੇ ਵੀ ਲੋਕ ਫਸੇ ਰਹਿੰਦੇ ਸੀ ਰੇਲਵੇ ਲਾਈਨ ਤੇ, ਤੁਹਾਨੂੰ ਪਤਾ ਹੈ ਵੇਰਕੇ, ਉਹ ਵੀ ਮੈਂ ਪਾਸ ਕਰਵਾਇਆ। ਅੱਜ ਉੱਥੇ ਰੇਲਵੇ ਓਵਰਬ੍ਰਿਜ ਹੈ, ਜਿਹਦੇ ਕਰਕੇ ਟ੍ਰੈਫਿਕ ਸੁਚਾਰੂ ਰੂਪ ਨਾਲ ਚੱਲਦਾ ਹੈ। ਇਹ ਸਾਰਾ ਜੋ ਸੇਵਾ ਮੇਰੀ ਹੈ, ਇਹ ਗੁਰੂ ਨਗਰੀ ਨਿਵਾਸੀਆਂ ਨੂੰ ਸਮਰਪਿਤ ਹੈ, ਮੇਰੀ ਪਾਰਟੀ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਜਿੱਥੇ ਮੈਨੂੰ ਮੇਅਰ ਦੀ ਸੇਵਾ ਦਿੱਤੀ, ਜਿੱਥੇ ਮੈਨੂੰ ਮੈਂਬਰ ਪਾਰਲੀਮੈਂਟ ਦੀ ਸੇਵਾ ਦਿੱਤੀ ਔਰ ਮੋਦੀ ਸਾਹਿਬ ਨੇ ਮੈਨੂੰ ਸੱਤ ਸਟੈਂਡਿੰਗ ਕਮੇਟੀਆਂ ਦਾ ਮੈਂਬਰ ਬਣਾਇਆ, ਜਿਹਦੇ ਰੇਲਵੇ ਕਮੇਟੀ ਵੀ ਸੀ, ਉਹਦਾ ਵੀ ਲਾਭ ਹੋਇਆ। ਉੱਥੇ ਹੀ ਮੈਂ ਧੰਨਵਾਦੀ ਆ ਗੁਰੂ, ਔਰ ਮੈਨੂੰ ਪੰਜਾਬ ਭਾਜਪਾ ਦਾ ਪ੍ਰਧਾਨ ਵੀ ਬਣਾਇਆ, ਉਹ ਵੀ ਇੱਕ ਤਾਕਤ ਸੀ ਜੋ ਮੈਂ ਅੰਮ੍ਰਿਤਸਰ ਦੇ ਵਿਕਾਸ ਦੇ ਲਈ ਜਿਹੜੀ ਲਾਈ। ਔਰ ਮੇਰਾ ਨਾਰਾ ਹੈ, ਸਭ ਦਾ ਨਾਰਾ ਬਣ ਜਾਏ, ਅਸੀਂ ਸਭ ਇੱਕ ਹੋ ਜਾਈਏ, ਰਾਜਨੀਤੀ ਤੋਂ ਉੱਪਰ ਉੱਠ ਕੇ, ਧਰਮ ਤੋਂ ਉੱਪਰ ਉੱਠ ਕੇ, ਸਮ- ਸੰਪਰਦਾਇ ਤੋਂ ਉੱਪਰ ਉੱਠ ਕੇ, ਜਾਤੀ ਤੋਂ ਉੱਪਰ ਉੱਠ ਕੇ, ਅੰਮ੍ਰਿਤਸਰ ਜਿਹੜਾ ਹੈ, ਵਿਕਸਿਤ ਅੰਮ੍ਰਿਤਸਰ ਤੇ ਪ੍ਰਧਾਨ ਮੰਤਰੀ ਜੀ ਦਾ ਨਾਰਾ ਵਿਕਸਿਤ ਭਾਰਤ। ਧੰਨਵਾਦ।
ਮਲਿਕ ਸਾਹਿਬ, ਰੀਗੋ ਵੀ ਤੁਸੀਂ ਗੱਲ।
ਢਾਈ ਮਹੀਨੇ
ਮੰਚ, ਪਿਆਰੇ ਪੱਤਰਕਾਰ ਬੰਧੂਓ, ਸੋ ਮੇਰੇ ਲਈ ਤੇ ਅੱਜ ਦੀਵਾਲੀ ਦਾ ਦਿਨ ਹੈ ਕਿ ਇੱਕ ਲੰਬੀ ਮਿਹਨਤ ਜਿਹੜੀ ਹੈ ਉਹ ਵਾਹਿਗੁਰੂ ਜੀ ਦੀ ਮਿਹਰ ਨਾਲ, ਪਰਮਾਤਮਾ ਦੀ ਮਿਹਰ ਦੇ ਨਾਲ ਮੇਰੀ ਪੂਰੀ ਹੋਈ ਹੈ। ਮੇਰਾ ਸੁਪਨਾ ਪੂਰਾ ਹੋਇਆ ਹੈ, ਜਿਹੜਾ ਕਿ ਮੇਰਾ ਨਾਅਰਾ ਹੈ ਕਿ ਵਿਕਸਿਤ ਅੰਮ੍ਰਿਤਸਰ ਤੇ ਵਿਕਸਿਤ ਭਾਰਤ। ਇਹ ਮੇਰਾ ਨਾਅਰਾ ਰਿਹਾ, ਜਦੋਂ ਮੈਂ ਮੇਅਰ ਵੀ ਰਿਹਾ ਤਦ ਵੀ ਸੀ, ਜਦੋਂ ਮੈਂ ਐਮਪੀ ਵੀ ਰਿਹਾ ਤਦ ਵੀ ਸੀ, ਅੱਜ ਵੀ ਹੈ। ਸੋ ਅੰਮ੍ਰਿਤਸਰ ਫਿਰੋਜ਼ਪੁਰ ਰੇਲਵੇ ਲਿੰਕ, ਮੈਂ ਬਹੁਤ ਧੰਨਵਾਦੀ ਹਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦਾ, ਸਾਡੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ ਦਾ, ਸਾਡੇ ਰੇਲਵੇ ਰਾਜ ਮੰਤਰੀ ਮੇਰੇ ਛੋਟੇ ਭਾਈ ਰਵਨੀਤ ਬਿੱਟੂ ਜੀ ਦਾ, ਜਿਨ੍ਹਾਂ ਦਾ ਵਿਸ਼ੇਸ਼ ਯੋਗਦਾਨ ਹੈ, ਬਿੱਟੂ ਜੀ ਦਾ ਵਿਸ਼ੇਸ਼ ਯੋਗਦਾਨ ਹੈ, ਕਿਉਂਕਿ ਇਹ ਮੰਗ ਫਿਰ ਮੈਂ ਬਿੱਟੂ ਜੀ ਨੂੰ ਦੇ ਅੱਗੇ ਵੀ ਰੱਖੀ ਸੀ। ਤੇ ਜੈਨ ਸਾਹਿਬ ਆ ਜਾਓ, ਵਪਾਰ ਮੰਡਲ ਦੇ ਸਾਡੇ ਜਨਰਲ ਸੈਕਟਰੀ ਜੈਨ ਸਾਹਿਬ ਵੀ ਆਏ ਨੇ, ਅੰਮ੍ਰਿਤ ਲਾਲ ਜੀ ਦੇ ਬੇਟੇ, ਸਵਰਗੀ ਅੰਮ੍ਰਿਤ ਲਾਲ ਜੀ ਦੇ ਬੇਟੇ। ਸੋ ਇਹਦੇ ਇਤਿਹਾਸ ਵਿੱਚ ਮੈਂ ਬਿੱਟੂ ਜੀ ਦਾ ਵੀ ਬਹੁਤ ਧੰਨਵਾਦੀ ਹਾਂ ਨਿੱਜੀ ਤੌਰ ਤੇ। ਇਹਦੇ ਇਤਿਹਾਸ ਵਿੱਚ ਮੈਂ ਜਾਵਾਂਗਾ ਕਿ ਮੇਰੇ ਵੱਡੇ ਭਾਈ ਸਵਰਗੀ ਅੰਮ੍ਰਿਤ ਲਾਲ ਜੈਨ ਜੀ ਔਰ ਸਾਡੇ ਪ੍ਰੇਰਨਾ ਸਰੋਤਰ, ਮੇਰੇ ਫਾਦਰਲੀ ਫਿਗਰ, ਪੰਜਾਬ ਵਪਾਰ ਮੰਡਲ ਦੇ ਪ੍ਰਧਾਨ ਪਿਆਰੇ ਲਾਲ ਸੇਠ ਜੀ, ਜਦੋਂ ਮੈਂ ਦੋ ਹਜ਼ਾਰ ਸੋਲਾਂ ਵਿੱਚ ਪ੍ਰਧਾਨ ਮੰਤਰੀ ਜੀ ਨੇ, ਮੇਰੀ ਪਾਰਟੀ ਨੇ, ਗੁਰੂ ਨਗਰੀ ਦੇ ਪਿਆਰ ਨੇ ਮੈਨੂੰ ਮੈਂਬਰ ਪਾਰਲੀਮੈਂਟ ਰਾਜ ਸਭਾ ਬਣਾਇਆ ਤੇ ਮੈਨੂੰ ਵਧਾਈ ਦੇਣ ਜਦੋਂ ਅੰਮ੍ਰਿਤ ਲਾਲ ਜੈਨ ਜੀ ਤੇ ਸੇਠ ਸਾਹਿਬ ਆਏ ਤੇ ਨਾਲ ਤੇ ਦਿੱਤੀ ਵਧਾਈ, ਨਾਲ ਮੇਰੀ ਡਿਊਟੀ ਲਾਤੀ। ਮੈਨੂੰ ਲੱਗਾ ਐਡਾ ਕੁ ਕਾਗਜ਼ਾਂ ਦਾ ਬੰਡਲ ਸੀ ਸੇਠ ਸਾਹਿਬ, ਉਹ ਨਾਲ ਫਾਈਲ ਇਹਨਾਂ ਨੇ ਮੇਰੇ ਹਵਾਲੇ ਕੀਤੀ ਕਿ ਅਸੀਂ ਸੰਘਰਸ਼ ਕੀਤਾ ਪਰ ਕੰਮ ਨਹੀਂ ਹੋ ਪਾਇਆ, ਤੇ ਹੁਣ ਮਲਿਕ ਸਾਹਿਬ ਤੁਸੀਂ ਇਹਦੇ ਤੇ ਸੰਘਰਸ਼ ਕਰਨਾ, ਤੁਸੀਂ ਸਾਡੇ ਘਰ ਦੇ ਹੋ। ਤੇ ਮੈਂ ਵਾਅਦਾ ਕੀਤਾ ਉਸ ਵੇਲੇ ਸਵਰਗੀ ਜੈਨ ਜੀ ਨਾਲ ਤੇ ਪਿਆਰੇ ਲਾਲ ਜੀ ਨਾਲ, ਸੇਠ ਸਾਹਿਬ ਨਾਲ, ਕਿ ਮੈਂ ਨੇਪਰੇ ਚਾੜ੍ਹਾਂਗਾ, ਪੂਰਾ ਪ੍ਰਯਾਸ ਕਰਾਂਗਾ। ਸੋ ਇਹ ਬਹੁਤ ਵੱਡਾ ਸਾਡਾ ਜ਼ਖਮ ਸੀ ਜਿਹਦਾ ਉਪਚਾਰ ਜਿਹੜਾ ਹੈ ਉਹ ਮੋਦੀ ਜੀ ਦੀ ਸਰਕਾਰ ਨੇ ਕੀਤਾ ਹੈ, ਪ੍ਰਧਾਨ ਮੰਤਰੀ ਜੀ ਦੀ। ਦੋ ਹਜ਼ਾਰ ਤੇਰਾਂ ਦੇ ਵਿੱਚ ਉਸ ਸਮੇਂ ਦੇ ਰੇਲਵੇ ਮਿਨਿਸਟਰ ਪਵਨ ਬਾਂਸਲ ਜੀ ਨੇ ਇਹ ਇਸ਼ੂ ਚੁੱਕਿਆ ਸੀ, ਕਾਂਗਰਸ ਦੇ ਸੀਗੇ ਪਵਨ ਬਾਂਸਲ ਜੀ।
ਪਰ ਇਸ ਇਸ਼ੂ ਤੇ ਕੰਮ ਨਹੀਂ ਕੀਤਾ ਕੋਈ ਵੀ, ਕੇਵਲ ਅਖਬਾਰਾਂ 'ਚ ਛਪਾਤਾ ਅੰਮ੍ਰਿਤਸਰ ਰੇਲ ਫਿਰੋਜ਼ਪੁਰ ਰੇਲਵੇ ਲਿੰਕ। ਇਹ ਮੈਂ ਸਮਝਦਾ ਪੰਜਾਬ ਦਾ, ਅੰਮ੍ਰਿਤਸਰ ਦਾ ਵਿਕਾਸ ਦਾ ਸੁਨਹਿਰਾ ਦਰਵਾਜ਼ਾ ਹੈ, ਸੁਨਹਿਰਾ ਦਰਵਾਜ਼ਾ ਹੈ ਕਿ ਇਹਦੇ ਨਾਲ ਇਹ ਰੇਲਵੇ ਲਿੰਕ। ਵੈਸੇ ਤੁਹਾਨੂੰ ਮੈਂ ਜਾਣਕਾਰੀ ਦੇ ਦਿਆਂ ਕਿ ਜਦੋਂ ਪਾਰਟੀਸ਼ਨ, ਬਹਿਲ ਸਾਹਿਬ, ਹੋਈ ਸੀ, ਤੇ ਪਾਰਟੀਸ਼ਨ ਤੋਂ ਪਹਿਲੇ, ਸਾਰੇ ਪੱਤਰਕਾਰ ਬੰਧੂਆਂ ਨੂੰ ਮੈਂ ਕਲੈਕਟਿਵਲੀ ਜਾਣਕਾਰੀ ਦਿਆਂਗਾ, ਇਹ ਰੇਲਵੇ ਲਿੰਕ ਚੱਲਿਆ ਕਰਦਾ ਸੀ। ਅੰਮ੍ਰਿਤਸਰ ਤੋਂ ਫਿਰੋਜ਼ਪੁਰ ਦੀ ਰੇਲ ਚੱਲਦੀ ਸੀ, ਪਰ ਪਾਰਟੀਸ਼ਨ ਤੋਂ ਬਾਅਦ ਇਹਦਾ ਇੱਕ ਵਿੱਚੋਂ ਹਿੱਸਾ ਜਿਹੜਾ ਕਸੂਰ ਹੀ ਚਲਾ ਗਿਆ, ਜਿਹੜਾ ਪਾਕਿਸਤਾਨ ਹੀ ਸੀ, ਰੇਲਵੇ ਲਿੰਕ ਬੰਦ ਹੋ ਗਿਆ। ਸੋ ਸੱਤਰ ਸਾਲ ਤੋਂ ਇਹਦੇ ਬਾਰੇ ਕਿਸੇ ਨੇ ਨਹੀਂ ਸੋਚਿਆ ਪੁਰਾਣੀ ਕਾਂਗਰਸ ਦੇ ਰਾਜ ਦੇ ਵਿੱਚ। ਸੋ ਉਸ ਤੋਂ ਬਾਅਦ, ਕਿਉਂਕਿ ਇਹ ਬੜਾ ਮਹੱਤਵਪੂਰਨ ਰੇਲਵੇ ਲਿੰਕ ਹੈ ਜੀ, ਜਿੱਥੇ ਇਹ ਮਾਲਵੇ ਨੂੰ ਤੇ ਮਾਝੇ ਨੂੰ, ਮਾਝਾ ਜਿੱਥੇ ਅਸੀਂ ਰਹਿੰਦੇ ਆ ਤੇ ਮਾਲਵਾ ਫਿਰੋਜ਼ਪੁਰ ਨੂੰ ਜੋੜਦਾ ਹੈ ਬਠਿੰਡਾ, ਉੱਥੇ ਹੀ ਇਹ ਛੇ ਸਟੇਟਾਂ ਨੂੰ ਜੋੜਦਾ ਹੈ ਜੀ, ਜਿਹਦੇ ਵਿੱਚ ਕਿ ਪੰਜਾਬ, ਜੰਮੂ ਕਸ਼ਮੀਰ, ਕਿਉਂਕਿ ਪਠਾਨਕੋਟ ਤੇ ਜੰਮੂ ਕਸ਼ਮੀਰ ਤੇ ਹਿਮਾਚਲ ਆ ਕੇ ਮਿਲਦੇ ਨੇ ਪੰਜਾਬ ਦੇ ਨਾਲ, ਹਿਮਾਚਲ ਪ੍ਰਦੇਸ਼ ਔਰ ਸਭ ਤੋਂ ਵੱਡੀ ਗੱਲ ਗੁਜਰਾਤ, ਜਿੱਥੇ ਕਿ ਪੋਰਟਸ ਨੇ ਸਾਰੀਆਂ, ਕਾਂਡਲਾ ਪੋਰਟ ਜਿੱਥੋਂ ਕਿ ਸਮੁੰਦਰੀ ਜਹਾਜ਼ ਚੱਲਦੇ ਨੇ, ਰਾਜਸਥਾਨ ਔਰ ਜਿਹੜੀ ਸਾਡੀ ਬਿਜ਼ਨਸ ਕੈਪੀਟਲ ਹੈ, ਵਪਾਰਿਕ ਰਾਜਧਾਨੀ ਹੈ ਮੁੰਬਈ, ਉਹਦੇ ਨਾਲ ਇਹ ਰੇਲਵੇ ਲਿੰਕ ਜਿਹੜਾ ਹੈ ਉਹ ਛੇ ਸਟੇਟਾਂ ਨੂੰ ਜੋੜੇਗਾ। ਤੇ ਲਾਭ ਕੀ ਹੋਏਗਾ ਜੀ ਇਹਦਾ? ਲਾਭ ਇਹ ਹੋਏਗਾ ਇਹਦਾ ਕਿ ਜਿੱਥੇ ਅੱਜ ਸਾਡੇ ਕੋਲ ਅੰਮ੍ਰਿਤਸਰ ਬਿਆਸ ਪਾਣੀਪਤ ਦਿੱਲੀ ਰੇਲਵੇ ਲਿੰਕ ਹੀ ਹੈ, ਉਹ ਇੰਨਾ ਕੰਜਸਟਡ ਹੋ ਚੁੱਕਿਆ ਕਿ ਜਦੋਂ ਵੀ ਕੋਈ ਨਵੀਂ ਰੇਲ ਗੱਡੀ, ਹੁਣ ਵੰਦੇ ਭਾਰਤ ਵੀ ਮੰਗੀ ਮਿਲੀ, ਪਰ ਇਹੀ ਸਮੱਸਿਆ ਆਉਂਦੀ ਸੀ ਕਿ ਅੱਗੇ ਹੀ ਇੰਨਾ ਟ੍ਰੈਫਿਕ ਹੈ ਇਸ ਰੇਲਵੇ ਤੇ, ਕਿੱਦਾਂ ਗੱਡੀਆਂ ਦਈਏ? ਪਰ ਇਹ ਜਿਹੜਾ ਨਵਾਂ ਰੇਲਵੇ ਲਿੰਕ ਅੰਮ੍ਰਿਤਸਰ, ਫਿਰੋਜ਼ਪੁਰ, ਬਠਿੰਡਾ, ਉਸ ਤੋਂ ਬਾਅਦ ਰਾਜਸਥਾਨ, ਉਸ ਤੋਂ ਬਾਅਦ ਗੁਜਰਾਤ, ਉਸ ਤੋਂ ਬਾਅਦ ਮਹਾਰਾਸ਼ਟਰ ਦਾ ਬਣੇਗਾ, ਇਹਦੇ ਨਾਲ ਸਾਨੂੰ ਇੱਕ ਹੋਰ ਕਨੈਕਟੀਵਿਟੀ ਮਿਲੇਗੀ, ਜਿਹਦੇ ਨਾਲ ਜਿੱਥੇ ਨਵੀਆਂ ਪੈਸੇਂਜਰ ਟ੍ਰੇਨ ਚੱਲਣਗੀਆਂ, ਲੋਕਾਂ ਨੂੰ ਸੁਵਿਧਾ ਹੋਏਗੀ, ਯਾਤਰੂਆਂ ਨੂੰ, ਉੱਥੇ ਹੀ ਮਾਲ ਗੱਡੀਆਂ ਵੀ ਚੱਲਣਗੀਆਂ, ਜਿਹੜੀ ਕਿ ਵਪਾਰੀਆਂ ਨੂੰ ਲਾਭ ਹੋਏਗਾ ਮਾਲ ਲਿਜਾਣ ਦੇ ਲਈ। ਉੱਥੇ ਹੀ ਕਿਉਂਕਿ ਇਹ ਬਾਰਡਰ ਬੈਲਟ ਹੈ ਜੀ ਸਾਡੀ, ਇਹ ਤੁਸੀਂ ਦੇਖ ਲਓ ਅੰਮ੍ਰਿਤਸਰ ਤੋਂ ਲੈ ਕੇ ਤਰਨ ਤਾਰਨ, ਗੁਰਦਾਸਪੁਰ, ਉਸ ਤੋਂ ਬਾਅਦ ਜੰਮੂ ਕਸ਼ਮੀਰ, ਇਹ ਬਾਰਡਰ ਬੈਲਟ ਹੈ ਤੇ ਸੈਨਾ ਬਹੁਤ ਵੱਡੀ ਸੰਖਿਆ 'ਚ ਭਾਰਤੀ ਸੈਨਾ ਜਿਹੜੀ ਹੈ ਉਹ ਡਿਊਟੀ ਕਰਦੀ ਹੈ। ਤੇ ਇਹ ਰੇਲਵੇ ਲਿੰਕ ਬਣਨ ਨਾਲ ਜਿੱਥੇ ਦੇਸ਼ ਦੀ ਸੁਰੱਖਿਆ ਨੂੰ ਵੀ ਲਾਭ ਹੋਏਗਾ ਕਿ ਇਹ ਸੈਨਾ ਨੂੰ ਆਵਾਜਾਈ ਲਈ ਇੱਕ ਨਵਾਂ ਰੂਟ ਮਿਲੇਗਾ, ਜਿਹੜਾ ਹਥਿਆਰ ਆਉਂਦੇ ਨੇ ਜਾਂ ਜਿਹੜਾ ਸੈਨਾ ਦਾ ਸਮਾਨ ਆਂਦਾ ਹੈ, ਉਹਦੇ ਲਈ ਇੱਕ ਨਵਾਂ ਰੂਟ ਬਣੇਗਾ। ਸੋ ਇਸ ਤਰ੍ਹਾਂ ਹੈ ਸੁਨਹਿਰਾ ਦਰਵਾਜ਼ਾ ਵਪਾਰੀਆਂ ਲਈ ਵੀ, ਲੋਕਾਂ ਲਈ ਵੀ, ਸੈਨਾ ਲਈ ਵੀ, ਸਭ ਦੇ ਲਈ।
ਸੋ ਅੱਜ ਮੋਦੀ ਸਾਹਿਬ ਔਰ ਵੈਸ਼ਨਵ ਸਾਹਿਬ ਔਰ ਬਿੱਟੂ ਸਾਹਿਬ ਨੇ ਇਹ ਸਾਡਾ ਸੁਪਨਾ ਸਾਕਾਰ ਕਰਤਾ, ਪਰ ਇਹਦੇ ਪਿੱਛੇ ਬਹੁਤ ਮੈਨੂੰ ਲੜਨਾ ਪਿਆ। ਦੋ ਹਜ਼ਾਰ ਸੋਲਾਂ ਵਿੱਚ ਮੈਂ ਪਾਰਲੀਮੈਂਟ 'ਚ ਇਹਦੀ ਆਵਾਜ਼ ਉਠਾਈ ਇਸ ਰੇਲਵੇ ਲਿੰਕ ਦੀ ਕਿ ਕਾਂਗਰਸ ਦੇ ਵੇਲੇ ਬਾਂਸਲ ਸਾਹਿਬ ਨੇ ਸਿਰਫ ਘੋਸ਼ਣਾ ਕੀਤੀ ਜੇ ਜਿੰਨੇ ਨੁਮਾਇੰਦੇ ਸੀ ਉਹਨਾਂ ਨੇ ਕੰਮ ਕੋਈ ਨਹੀਂ ਕੀਤਾ, ਇਹ ਰੇਲਵੇ ਲਿੰਕ ਨੂੰ ਦਿੱਤਾ ਜਾਏ। ਪਰ ਮੈਂ ਬਹੁਤ ਧੰਨਵਾਦੀ ਹਾਂ ਮੋਦੀ ਸਾਹਿਬ ਦਾ ਔਰ ਸਵਰਗੀ ਅਰੁਣ ਜੇਤਲੀ ਜੀ ਦਾ ਕਿ ਜਿਨ੍ਹਾਂ ਨੇ ਤੁਰੰਤ ਇਹਦੇ ਉੱਤੇ ਕਾਰਵਾਈ ਕਰਦੇ, ਸੁਰੇਸ਼ ਪ੍ਰਭੂ ਜੀ ਵੀ ਆਏ, ਉਸ ਤੋਂ ਬਾਅਦ ਮੈਂ ਆਪਣਾ ਮਿਲਿਆ ਪਿਊਸ਼ ਗੋਇਲ ਜੀ ਰੇਲਵੇ ਮੰਤਰੀ ਬਣੇ, ਅਸ਼ਵਨੀ ਵੈਸ਼ਨਵ ਜੀ ਬਣੇ, ਬਿੱਟੂ ਜੀ ਬਣੇ। ਤੇ ਉਹਦੇ 'ਚ ਮੁਸ਼ਕਲ ਕੀ ਆਈ ਕਿ ਮੇਰੇ ਕਹਿਣ ਤੇ ਮੋਦੀ ਸਾਹਿਬ ਤੇ ਜੇਤਲੀ ਸਾਹਿਬ ਨੇ ਤੇ ਉਸੇ ਵੇਲੇ ਖਾਸ ਕਰ ਬਜਟ ਜਿਹੜਾ ਦੋ ਸੌ ਨੜਿੰਨਵੇਂ ਕਰੋੜ ਰੁਪਏ ਦਾ ਬਜਟ ਦੋ ਹਜ਼ਾਰ ਸੋਲਾਂ ਨੀਤੀ ਆਯੋਗ ਜਿਹੜਾ ਕਿ ਬਜਟ ਦਿੰਦਾ ਹੈ, ਉਹ ਘੋਸ਼ਿਤ ਕਰਤਾ ਜੀ। ਉਹ ਅੱਜ ਵੀ ਅਕਾਊਂਟ 'ਚ ਪਿਆ ਹੈ, ਪਰ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ।
ਬਹੁਤ ਜ਼ਿਆਦਾ ਦਿੱਕਤ ਵਿੱਚ ਨੇ ਲੋਕ ਜਿਹੜੇ ਨੇ ਅਹ ਪੁਰਾਣੇ ਸ਼ਹਿਰ ਤੋਂ ਨਵੇਂ ਸ਼ਹਿਰ ਨੂੰ ਆਉਣਾ ਹੁੰਦਾ।
ਐਸਾ ਹੈ ਜੀ ਕਿ ਉਹ ਇੰਟਰਨੈਸ਼ਨਲ ਸਟੈਂਡਰਡ ਦਾ ਬਣ ਰਿਹਾ। ਮੈਂ ਇਨ ਟੱਚ ਆ ਚੀਫ ਇੰਜੀਨੀਅਰਸ ਨਾਲ, ਉਹਦੇ ਬਲਾਕਸ ਬਣ ਰਹੇ ਨੇ ਜੀ, ਇੱਥੇ ਹੀ ਬਣ ਰਹੇ ਨੇ। ਉਹ ਬ੍ਰਿਜ ਹੁਣ ਬੜਾ ਆਧੁਨਿਕ ਬ੍ਰਿਜ ਬਣੇਗਾ ਔਰ ਬੜਾ ਚੌੜਾ ਬ੍ਰਿਜ ਬਣੇਗਾ। ਪਹਿਲੇ ਬੜਾ ਤੰਗ ਬ੍ਰਿਜ ਸੀਗਾ ਉਹ, ਉਹ ਹੁਣ ਚੌੜਾ ਬ੍ਰਿਜ ਬਣਨ ਜਾ ਰਿਹਾ। ਉਹ ਬਲਾਕਸ ਬਣ ਰਹੇ ਨੇ, ਥੋੜਾ ਸਮਾਂ ਲੱਗਦਾ ਹੈ, ਕਾਗਜ਼ੀ ਕਾਰਵਾਈ 'ਚ ਕੰਮ ਸੁਚਾਰੂ ਰੂਪ ਨਾਲ ਚੱਲ ਰਿਹਾ ਹੈ। ਇੱਕ ਸਾਲ ਦੇ ਵਿੱਚ ਅਸੀਂ ਉਹ ਬ੍ਰਿਜ ਨਵਾਂ ਬਣਾ ਕੇ ਅੰਮ੍ਰਿਤਸਰ ਨੂੰ ਸਮਰਪਿਤ ਕਰਾਂਗੇ। ਨਿਰੰਤਰ ਕੰਮ ਚੱਲ ਰਿਹਾ।
ਸਰ, ਤੁਸੀਂ ਪੁਲਾਂ ਦੀ ਗੱਲ ਕੀਤੀ ਹੈ, ਜਿਵੇਂ ਕੋਟ ਖਾਲਸਾ ਹੋ ਗਿਆ, ਛਾਟਾ ਹੋ ਗਿਆ, ਜਾਂ ਇੱਧਰ ਭਗਤਾਂ ਵਾਲੇ ਦੀ ਗੱਲ ਕਰੀਏ, ਅਨਗੜ੍ਹ ਦੀ ਵੱਡੀ ਆਬਾਦੀ ਜਿਹੜੀ ਪਿੰਡਾਂ ਦੀ ਹੈ ਉਹ ਸ਼ਹਿਰ ਚ ਆਉਂਦੀ ਹੈ, ਤਾਂ ਕਾਫੀ ਜਾਮ ਲੱਗਾ, ਉਹਨਾਂ ਵਾਸਤੇ ਕੋਈ ਪੁਲ ਦੀ ਕੋਈ ਨਵੀਂ ਤਿਆਰੀ?
ਤੁਹਾਨੂੰ ਬਾਅਦ ਇਸ ਤਰ੍ਹਾਂ ਜੀ ਕਿ ਮੈਂ ਜਿਹੜੇ ਸਾਡੇ ਅਰਬਨ ਡਿਵੈਲਪਮੈਂਟ ਮਿਨਿਸਟਰ ਨੇ, ਸ਼ਹਿਰੀ ਵਿਕਾਸ ਮੰਤਰੀ ਮਨੋਹਰ ਲਾਲ ਜੀ ਖੱਟਰ ਜੀ ਨੂੰ ਮਿਲਿਆ ਸੀ ਤੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਹੈ ਕਿ ਸਾਨੂੰ ਮੈਟਰੋ ਦਿੱਤੀ ਜਾਏ। ਗੁਰੂ ਨਗਰੀ ਹੈ, ਲੱਖਾਂ ਸ਼ਰਧਾਲੂ ਆਉਂਦੇ ਨੇ ਔਰ ਉਹਨਾਂ ਨੇ ਇਹਦਾ ਸਹਿਯੋਗ ਦਾ ਵਾਅਦਾ ਕੀਤਾ ਹੈ। ਤਾਂ ਮੈਟਰੋ ਮਿਲ ਜਾਏਗੀ ਤੇ ਤੁਹਾਡੇ ਸਾਰੇ ਹੀ ਮਸਲੇ ਹੱਲ ਹੋ ਜਾਣਗੇ। ਪਰ ਪੰਜਾਬ ਸਰਕਾਰ ਨੇ ਫੇਰ ਇੱਕ ਧੱਕਾ ਕੀਤਾ ਕਿ B R T S ਜਿਹੜਾ ਅਸੀਂ ਬਣਾਇਆ ਸੀ, ਬੱਸ ਰੈਪਿਡ ਟਰਾਂਸਪੋਰਟ ਸਿਸਟਮ, ਉਹ ਜਿਹੜਾ ਸੀ B R T S, ਉਹ ਬੰਦ ਕਰ ਦਿੱਤਾ ਹੈ। ਅੱਜ ਬੱਸਾਂ ਜਿਹੜੀਆਂ ਨੇ ਲੋਕਾਂ ਦੇ ਟੈਕਸਾਂ ਦੀ ਕਮਾਈਆਂ ਦੀ ਸੈਂਕੜੋਂ ਕਰੋੜ ਰੁਪਏ ਦੀਆਂ, ਹਜ਼ਾਰਾਂ ਕਰੋੜ ਦੀਆਂ ਬੱਸਾਂ ਦੇ ਹਜ਼ਾਰਾਂ ਕਰੋੜ, ਬਾਰਾਂ ਹਜ਼ਾਰ ਕਰੋੜ ਦਾ ਇਹ ਪ੍ਰੋਜੈਕਟ ਸੀਗਾ, ਉਹ ਅੱਜ ਠੰਡੇ ਬਸਤੇ 'ਚ ਪਿਆ ਹੋਇਆ ਹੈ। ਲੋਕਾਂ ਨੂੰ ਅੱਜ ਪਬਲਿਕ ਟਰਾਂਸਪੋਰਟ ਜਿਹੜੀ ਮਿਲਦੀ ਸੀਗੀ ਸਾਡੇ ਸਮੇਂ, ਏਅਰ ਕੰਡੀਸ਼ਨ ਬੱਸਾਂ ਗਰੀਬਾਂ ਦੇ ਲਈ, ਉਹ ਬੰਦ ਕਰਤੀ ਹੈ ਭਗਵੰਤ ਮਾਨ ਜੀ ਦੀ ਸਰਕਾਰ ਨੇ।
ਸਰ, ਜਿਸ ਤਰ੍ਹਾਂ ਤੁਸੀਂ ਸ਼ਵਾਲਾ ਫਾਟਕ ਦੀ ਗੱਲ ਕੀਤੀ ਹੈ, ਉਹ ਪੁਲ ਦਾ ਨੀਂਹ ਪੱਥਰ ਕਦੋਂ ਤੱਕ ਰੱਖਿਆ ਜਾਏਗਾ?
ਉਹ ਹੈ ਡਿਪੈਂਡ ਕਰਦਾ ਜੀ ਕਿ ਭਗਵੰਤ ਮਾਨ ਜੀ ਦੀ ਸਰਕਾਰ ਜਦੋਂ ਜਗ੍ਹਾ, ਛੋਟੇ ਜਿਹੇ ਪੈਸੇ ਲੱਗਦੇ ਨੇ ਸਾਨੂੰ, ਜਗ੍ਹਾ ਤੇ ਸਟੇਟ ਗਵਰਨਮੈਂਟ ਨੇ ਦੇਣੀ ਹੁੰਦੀ ਹੈ, ਉਹ ਜਗ੍ਹਾ ਦੇ ਦੇਣਗੇ ਤੇ ਸਾਰੇ ਹੀ ਜਿਹੜੇ ਪ੍ਰੋਜੈਕਟ ਮੈਂ ਪਾਸ ਕਰਾਏ ਹੋਏ ਨੇ ਹੋਰ, ਉਹ ਸਾਰੇ ਹੀ ਕੇਂਦਰ ਸਰਕਾਰ ਕੋਲ ਤੇ ਗੱਫੇ ਹੈ ਜੀ, ਉਹ ਤੇ ਤੁਰੰਤ ਸ਼ੁਰੂ ਹੋ ਜਾਏਗਾ। ਮਸਲਾ ਸਿਰਫ ਪੰਜਾਬ ਸਰਕਾਰ ਕਰਕੇ ਹੈ, ਜਿਨ੍ਹਾਂ ਨੇ ਸਾਨੂੰ ਨਾ ਉੱਥੇ ਜਗ੍ਹਾ ਦਿੱਤੀ ਹੈ, ਨਾ ਜੌੜਾ ਫਾਟਕ ਤੇ ਜਗ੍ਹਾ ਦਿੱਤੀ।
ਠੀਕ ਹੈ।
ਐਨੀ ਮੋਰ ਕੁਐਸਚਨ? ਹੁਣ ਪਿਆਰੇ ਲਾਲ ਜੀ ਸੇਠ ਜੀ ਕੁਝ ਬਰੀਫ ਕਰਨਗੇ।
ਰਿਕਾਰਡਿੰਗ।